ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲਈ ਮਿੱਤਰੋ, ਇੱਕ ਵਾਰੀ ਫੇਰ ਆਪਣੇ ਫਾਰਮ ਤੋਂ ਵੀਡੀਓ ਬਣਾਉਣ ਲੱਗੇ ਹਾਂ। ਕਿੰਨੀ ਤਰੀਕ ਅੱਜ?
ਅਠਾਰਾਂ ਜੀ।
ਅਠਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ। ਤੇ ਕਿਉਂ ਬਹੁਤ ਭਰਾ ਕਹਿੰਦੇ ਵੀ ਤਰੀਕ ਜ਼ਰੂਰ ਬੋਲਿਆ ਕਰੋ, ਹਨਾ। ਜਾਨਵਰ ਦਿਖਾਵਾਂਗੇ ਤੁਹਾਨੂੰ ਟਿਪ ਟੌਪ ਕੁਆਲਿਟੀ ਦੇ। ਤੁਸੀਂ ਨੇ ਬਸ ਕੀ ਕਰਨਾ, ਲਾਈਕ ਸ਼ੇਅਰ ਕਮੈਂਟ ਕਰਨਾ, ਕਿਉਂਕਿ ਤੁਹਾਡੇ ਲਾਈਕ ਸ਼ੇਅਰ ਕਮੈਂਟਾਂ ਨਾਲ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਥੋੜਾ ਜਿਹਾ ਹੁਲਾਰਾ ਮਿਲਦਾ ਹੈ ਨਾ, ਕੰਮ ਕਰਨ ਦਾ ਨਜ਼ਾਰਾ ਆਉਂਦਾ। ਹੋਰ ਕੋਈ ਗੱਲ ਨਹੀਂ, ਜਦੋਂ ਕੋਈ ਭਰਾ ਦੋ ਸ਼ਬਦ ਤਾਰੀਫ 'ਚ ਲਿਖਦਾ ਨਾ ਤਾਂ ਸਵਾਦ ਜਿਹਾ ਆਉਂਦਾ ਕੰਮ ਕਰਨ ਦਾ। ਤੇ ਐਡਰੈਸ ਬੋਲਦੀ ਹੈ ਜ਼ਰੂਰੀ ਆ, ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਜਾਂਦਾ ਲਹਿਰਾ ਗਾਗਾ। ਤੇ ਰਾਮਗੜ੍ਹ ਸੰਧੂ ਨਾਲ ਤੁਸੀਂ ਜਦੋਂ ਇਧਰੋਂ ਪਾਤੜਾਂ ਵਾਲੀ ਸਾਈਡ ਤੋਂ ਵੀ ਆਓਗੇ ਤਾਂ ਲਹਿਰੇ ਨੂੰ ਜਾਓਗੇ, ਜਾਂ ਆਪਣੇ ਸੁਨਾਮ ਵਾਲੀ ਸੜਕ ਨੂੰ ਆਓਗੇ ਤਾਂ ਲਹਿਰੇ ਨੂੰ ਜਾਓਗੇ, ਤਾਂ ਇੱਥੇ ਵਿਚਾਲੇ ਜੇ ਪਿੰਡ ਰਹੇ ਨੇ ਸ਼ਾਇਲੀ ਤੋਂ ਅੱਗੇ ਰਾਮਗੜ੍ਹ ਸੰਧੂਆਂ। ਤੇ ਗੱਲ ਕਰ ਲਈ, ਅੱਜ ਆਪਣੇ ਲਵੇ ਝੋਟੀਆਂ ਹੈਗੀਆਂ ਨੇ ਪੰਦਰਾਂ ਸੋਲਾਂ ਦੇ ਕਰੀਬ, ਸਾਰੇ ਕੈਮਰਾ ਮਾਰਦੇ ਆਲੇ ਦੁਆਲੇ, ਪਰ ਆਪਾਂ ਤੁਹਾਨੂੰ ਜਾਨਵਰ ਵੀਡੀਓ 'ਚ ਦਿਖਾਉਣੇ ਨੇ ਕੁੱਲ ਚਾਰ। ਤਿੰਨ ਝੋਟੀਆਂ ਸੂਈਆਂ ਹੋਈਆਂ ਨੇ, ਦੁੱਧ ਤਿਆਰ ਵਾਲੀਆਂ ਨੇ, ਤੇ ਇੱਕ ਝੋਟੀ ਹੈਗੀ ਆ ਸੂਣ ਵਾਲੀ, ਉਹ ਵੀ ਬ੍ਰਾਂਡਡ ਪੀਸ ਹੀ ਆ। ਤੇ ਪਰ ਦੂਜਾ ਦੂਜਾ ਇੱਕ ਝੋਟੀ ਤੀਜਾ ਸੂਆ, ਤਿੰਨ ਝੋਟੀਆਂ ਨੇ ਦੂਜਾ ਦੂਜਾ ਸੂਆ। ਰੇਟ ਬਿਲਕੁਲ ਜਾਇਜ਼ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂ ਮੈਨੂੰ ਵੀ ਐ ਹੁੰਦਾ ਯਾਰ ਵੀ ਆਪਾਂ ਵੀ ਭਰਾਵਾਂ ਤੋਂ ਕਹਾਉਣਾ ਹਨਾ, ਵੀ ਜਿਵੇਂ ਪਿਛਲੀ ਵੀਡੀਓ 'ਚ ਤੁਸੀਂ ਨੇ ਬਹੁਤ ਕਮੈਂਟ ਕਰੇ ਵੀ ਭਾਈ ਰੇਟ ਬਾਹਲੇ ਜਾਇਜ਼ ਕਰੇ ਨੇ, ਰੇਟ ਬਾਹਲੇ ਜਾਇਜ਼ ਕਰੇ ਨੇ, ਹਨਾ। ਇਹੀ ਚੀਜ਼ ਕਹਾਉਣੀ ਆ, ਪੈਸੇ ਘੱਟ ਕਮਾ ਲਾਂਗੇ ਪਰ ਚਰਚਾ ਰਹਿਣੀ ਚਾਹੀਦੀ ਆ ਹਨਾ, ਮਾਰਕੀਟ 'ਚ ਬੰਦੇ ਦੀ ਚਰਚਾ ਹੋਣੀ ਚਾਹੀਦੀ ਆ ਵੀ ਯਾਰ ਜੇ ਉੱਥੇ ਪਸ਼ੂ ਵਧੀਆ ਵੀ ਮਿਲਦਾ ਤੇ ਰੇਟ 'ਚ ਵੀ ਮਿਲਦਾ। ਆਹੀ ਚੀਜ਼ ਕਰਨੀ ਆਪਾਂ ਨੇ, ਨਫਾ ਜਾਇਜ਼ ਘਾਟੇ ਵਾਧੇ ਉਹ ਚੱਲਦੇ ਰਹਿੰਦੇ ਨੇ। ਤੇ ਜਿਵੇਂ ਆਹ ਝੋਟੀ ਆ ਦਿਖਾਈ, ਇਦਾਂ ਦੀਆਂ ਕੁਆਲਟੀਆਂ, ਉਹੀ ਗੱਲ ਆ, ਇਦਾਂ ਦੀ ਕੁਆਲਿਟੀ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ ਲੱਭ ਕੇ ਐਨ ਤੁਰ ਫਿਰ ਕੇ ਭਕਾਈ ਕਰਕੇ ਹਨਾ। ਤੇ ਇਹ ਚੀਜ਼ਾਂ ਨੇ ਅੱਜ ਸਾਨੂੰ ਇਹ ਚੀਜ਼ਾਂ ਬ੍ਰਾਂਡਡ ਪੀਸ ਦਿਖਾਉਣੇ ਆ। ਤੇ ਆਦਾ ਸ਼ੁਰੂ ਕਰਦੇ ਆ, ਆਹ ਮੱਝ ਤੋਂ ਸ਼ੁਰੂ ਕਰ ਲੈਂਦੇ ਆ, ਨਹੀਂ ਉਧਰੋਂ ਕਰਦੇ ਆ, ਚੱਲ ਸ਼ੁਰੂ ਆਹ ਝੋਟੀ ਗੱਭਣ ਤੋਂ। ਗੱਭਣ ਵੀ ਝੋਟੀ ਦੂਜਾ ਸੂਆ ਸੂਗੀ ਮਿੱਤਰੋ। ਬਾਕੀ ਇੱਕ ਸੁਨੇਹਾ ਤੁਹਾਨੂੰ ਹੋਰ ਲਾਉਣਾ ਚਾਹੁੰਦਾ, ਪਸ਼ੂ ਮੇਥੋਂ ਖਰੀਦ ਲਓ ਚਾਹੇ ਕਿਤੋਂ ਹੋਰ ਖਰੀਦੋ, ਖਰੀਦੋ ਜਿੱਥੋਂ ਮਰਜੀ, ਪਰ ਇੱਕ ਬੇਨਤੀ ਕਰੂੰਗਾ ਜਾਂ ਸੁਝਾਅ ਦੇਣਾ ਚਾਹੂੰਗਾ ਵੀ ਕੋਈ ਵੀ ਭਰਾ ਜਦੋਂ ਪਸ਼ੂ ਖਰੀਦਣਾ ਤਾਂ ਕੋਸ਼ਿਸ਼ ਕਰਿਆ ਕਰੋ ਵੀ ਨੇੜੇ ਆ ਕੇ ਦੇਖਣ ਦੀ, ਉਹਨੂੰ ਪਰਖਣ ਦੀ, ਕਿਉਂਕਿ ਬਹੁਤ ਫਿਰ ਉਹੀ ਗੱਲ ਆ ਜੋ ਫਿਰ ਪਛਤਾਇਆ ਕਿਆ ਮਿਲੇ ਜੋ ਚਿੜੀਆ ਚੁਗੀ ਖੇਤ ਆ ਨਾ, ਬਾਅਦ ਚ ਪਛਤਾਇਆ ਤਾਂ ਕੁਝ ਨਹੀਂ ਬਣਦਾ। ਤੁਸੀਂ ਜਦੋਂ ਪਸ਼ੂ ਖਰੀਦਣਾ ਪਹਿਲਾਂ ਉਹਨੂੰ ਜਾਂਚ ਪਰਖ ਲਿਆ ਕਰੋ, ਤੇ ਬਹੁਤ ਚੀਜ਼ਾਂ ਹੁੰਦੀਆਂ ਨੇ ਦੇਖਣ ਵਾਲੀਆਂ, ਉਹ ਥੋੜਾ ਦੇਖ ਲਿਆ ਕਰੋ ਹਨਾ। ਕੋਸ਼ਿਸ਼ ਕਰਿਆ ਕਰੋ ਵੀ ਤੁਸੀਂ ਥੋੜਾ ਨੇੜੇ ਆ ਕੇ ਪਸ਼ੂ ਨੂੰ ਦੇਖੋ, ਕਿਉਂ ਥੋੜਾ ਜਿਹਾ ਫਰਕ ਰਹਿੰਦਾ ਹੁੰਦਾ ਯਾਰ, ਅੱਖਾਂ ਦੇਖੀ ਚੀਜ਼ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਸਿਆਣੇ ਵੀ ਬਲਦ ਜੋੜ ਕੇ ਮੱਝ ਚੋ ਕੇ, ਬਲਦ ਨੂੰ ਜਦੋਂ ਪਹਿਲਾਂ, ਹੁਣ ਤਾਂ ਚੱਲ ਜ਼ਮਾਨਾ ਹੋ ਗਿਆ, ਬਲਦ ਜਦੋਂ ਜੋੜ ਕੇ ਲਿਆ ਜਾਂਦਾ ਸੀਗਾ ਤੇ ਮੱਝ ਚੋ ਕੇ ਲਈ ਜਾਵੇ ਤਾਂ ਵਧੀਆ ਚੀਜ਼ ਹੁੰਦੀ ਹੈ ਇਹ, ਹਨਾ। ਤੇ ਆ ਜਾਓ, ਬਾਕੀ ਆਪਾਂ ਹੁਣ ਝੋਟੀ ਤੁਹਾਨੂੰ ਗੱਭਣ ਦਿਖਾਉਂਦੇ ਆ। ਦੂਸਰਾ ਸੂਆ ਸੂਗੀ ਮਿੱਤਰੋ, ਪਰ ਹੈ ਬ੍ਰਾਂਡਡ ਪੀਸ ਹੀ ਹੈ, ਬ੍ਰਾਂਡਡ ਪੀਸ ਹੀ, ਐਨ ਟਿਪ ਟੋਪ ਕੁਆਲਿਟੀ ਆ। ਥਣਾ ਥਣਾ ਦਾ ਗੈਪ ਦੇਖ ਲੈ, ਆ ਦੇਖ, ਕੋਈ ਨਾ, ਜਾਣ ਦੇ, ਜਾਣ ਦੇ, ਜਾਣ ਦੇ। ਐਨ ਗੱਲਾਂ ਬਾਤਾਂ, ਐਂਡ ਗੱਲਾਂ ਬਾਤਾਂ ਨੇ। ਤੇ ਕੁਆਲਿਟੀ ਵਾਈਜ਼ ਦੇਖ ਲਓ ਤੁਸੀਂ ਪਸ਼ੂ ਕੀ ਚੀਜ਼ ਆ, ਹਨਾ। ਲਿਆ ਸਿਰੇ ਵਾਲੀ ਗੱਲਬਾਤ ਆ, ਜਦੋਂ ਝੋਟੀ ਬੱਚਾ ਧਰੂਗੀ ਨਾ ਤਾਂ ਐਨ ਸਿਰਾ ਕਰਾਊਗੀ। ਹਜੇ ਝੋਟੀ ਚਾਰ ਪੰਜ ਦਿਨ ਕੱਢਦੀ ਆ, ਦੁਬਾਰਾ ਜੱਸੂ ਫੇਰ ਤੋੜ ਦੇ ਐਵੇਂ ਨੂੰ ਇਹ ਤੇਰਾ ਐ ਲੈ ਜਾ ਸਿੱਧੀ। ਐਨ ਵੱਖਰਾ ਜਿਹਾ ਲੰਬਾਈ ਲੰਬੂਈ ਥਣ ਗੱਲਬਾਤ, ਐਨ ਪੋਲੀ ਧਾਰ ਦੀ ਵੀ ਗਾਰੰਟੀ ਦੇਵਾਂਗੇ, ਥਣਾਂ ਦੀ ਵੀ ਗਾਰੰਟੀ ਹੋਊਗੀ ਕਿਉਂਕਿ ਚਿੱਪ ਕੇ ਲੈਤੀ ਆ। ਇੱਥੋਂ ਮੋੜਦੇ ਹਾਂ। ਛੋਟਾ ਸਿੰਗ ਹੈ, ਦੂਸਰਾ ਸੂਆ ਸੂਗੀ, ਅੱਗੇ ਪਿੱਛੇ ਤੋਂ ਲੇਵਾ ਐਨ ਗੱਲਾਂ ਬਾਤਾਂ ਵਾਲਾ। ਆ ਦੇਖੋ, ਸਿਰਾ ਕੁਆਲਿਟੀ, ਸਿਰਾ ਗੱਲਬਾਤ। ਆ ਦੇਖੋ ਲੰਬਾਈ ਲੰਬੂਈ ਸਿੰਗ ਐਨ ਦੇਖੋ ਵੱਖਰਾ ਜਿਹਾ ਸ਼ਿੰਗਾਰ ਕਰਿਆ, ਜਿਵੇਂ ਆਹ ਗਾਨੀ ਵੀ ਨਾ ਇਹਨੂੰ ਚਾਰ ਚੰਦ ਲਾਉਂਦੀ ਆ, ਇਹਦੀ ਬਿਊਟੀ ਨੂੰ ਹੋਰ ਨਿਖਾਰਦੀ ਆ। ਕਿਉਂ ਸ਼ਿੰਗਾਰ ਵੀ ਨਾ ਬੰਨ੍ਹਦੇ ਬੰਨ੍ਹਦੇ ਸ਼ਿੰਗਾਰ ਵੱਖਰਾ ਜਿਹਾ ਕਰਿਆ ਹੋਇਆ। ਆਹ ਦੇਖੋ, ਆਹ ਦੇਖੋ ਬੰਨ੍ਹਦੇ, ਆ ਦੇ ਬਿੱਥੀ ਥਣਾਂ ਦੀ ਪੂਰੀ ਆ, ਪੋਲੀ ਧਾਰਾ। ਹਜੇ ਝੋਟੀ ਨਾ ਚਾਰ ਪੰਜ ਦਿਨ ਕੱਢਦੀ ਆ ਤੇ ਝੋਟੀ ਹਜੇ ਲੈਂਦੀ ਆ ਦਿਨ, ਜਿੱਦੇ ਬੱਚਾ ਧਰੂਗੀ ਤਾਂ ਉਹਦੇ ਗੱਲ ਵੱਖਰੀ ਕਰੂਗੀ। ਤੇ ਜੇ ਗੱਲ ਇਹਦੇ ਮੁੱਲ ਦੀ ਕਰ ਲਈਏ, ਮੁੱਲ ਆਪਾਂ ਤੁਹਾਨੂੰ ਪਤਾ ਹੀ ਆ ਮਾਰਕੀਟ 'ਚ ਕੀ ਰੇਟ ਚੱਲਦੇ ਆ, ਹਨਾ। ਪਰ ਕੋਸ਼ਿਸ਼ ਰਹਿੰਦੀ ਆ ਆਪਣੀ ਵੀ ਖਰਚੇ ਭਾੜੇ ਕੱਢ ਕੇ ਨਾ, ਜਿਵੇਂ ਆਪਾਂ ਜ਼ਿਆਦਾ ਮਾਤਰਾ 'ਚ ਮਾਲ ਵੇਚਦੇ ਜੀ, ਇੱਕ ਪਸ਼ੂ ਮਗਰ ਪੰਜ ਹਜ਼ਾਰ ਵੀ ਬਣਦਾ ਨਾ ਤਾਂ ਬਹੁਤ ਆ, ਪਰ ਰੱਜ ਤਾਂ ਕਿਤੇ ਵੀ ਨਹੀਂ ਆਉਂਦਾ। ਤੇ ਮੱਝ ਜੋ ਮੱਝ ਬਣ ਜੇ ਤਾਂ ਵੀ ਆਪਾਂ ਨੇ ਸੰਤੁਸ਼ਟੀ ਨਹੀਂ ਹੁੰਦੀ, ਹਨਾ ਕਈ ਵਾਰੀ। ਪਰ ਜੇ ਪਸ਼ੂ ਜ਼ਿਆਦਾ ਮਾਤਰਾ 'ਚ ਵਿਕਦੇ ਆ, ਪੰਜ ਪੰਜ ਹਜ਼ਾਰ ਬਣੀ ਜਾਵੇ, ਉਹੀ ਪਸ਼ੂ ਆਪਾਂ ਮਹੀਨੇ ਦੇ ਜਿੱਥੇ ਵੀਹ ਵੇਚਦੇ ਆ ਤਾਂ ਜ਼ਿਆਦਾ ਵੇਚ ਲਈਏ, ਹਨਾ। ਲੈ ਇੱਕ ਲੱਖ ਪਚਵੰਜਾ ਹਜ਼ਾਰ ਦੀ ਇਹ ਝੋਟੀ ਦੇ ਦਾਂਗੇ। ਤੁਸੀਂ ਵੇਚਣ ਵਾਲੇ ਭਰਾ ਵੀ ਇਹ ਚੋਂ ਖਰੀਦ ਕੇ, ਤੁਹਾਨੂੰ ਪਤਾ ਵੀ ਮਾਰਕੀਟ 'ਚ ਇਦਾਂ ਦੀਆਂ ਝੋਟੀਆਂ ਦੇ ਕੀ ਰੇਟ ਚੱਲਦੇ ਆ, ਹਨਾ। ਸੂਣ ਵਾਲੀ ਝੋਟੀ ਆ, ਇੱਕ ਲੱਖ ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਜੇ ਰੇਟ ਵਧੀਆ ਲੱਗਿਆ ਤਾਂ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਲੈ ਆਹ ਝੋਟੀ ਥੱਲੇ ਨਾ ਮਿੱਤਰੋ ਕੰਡੇ ਦਾ ਦੁੱਧ ਪੰਦਰਾਂ ਕਿਲੋ ਤਿਆਰ ਆ। ਜਿਵੇਂ ਗਰਮੀ ਪੈਂਦੀ ਆ ਨਾ, ਜੇ ਕਹੀਏ ਵੀ ਗਰਮੀ ਦਾ ਹਿਸਾਬ ਝੋਟੀ ਨੂੰ ਜੇ ਅੱਜ ਦਾ ਦੇਖੀਏ, ਜੇ ਸਿਆਲਾਂ ਦਾ ਦੇਖੀਏ, ਤਾਂ ਝੋਟੀ ਇਹ ਵੀਹ ਕਿਲੋ ਵਾਲੀ ਆ। ਕੋਈ ਬਾਜ਼ਾਰ ਨਹੀਂ ਛੱਡੀਆਂ ਹੋਈਆਂ। ਸਵੇਰੇ ਦੀ ਚਵਾਈ ਦੇਖ ਲਓ। ਹੁਣ ਆਪਾਂ ਅੱਠ ਵਜੇ ਵੀਡੀਓ ਬਣਾ ਰਹੇ ਆ। ਇਹ ਕੀ ਕਹਿਣਾ, ਘੰਟਾ ਦੋ ਘੰਟੇ ਨਾਲ ਤਾਂ ਕੁਝ ਨਹੀਂ ਹੁੰਦਾ, ਪਰ ਤੁਸੀਂ ਅਕਸਰ ਵੀਡੀਓ ਦੇਖਦੇ ਹੋ ਯਾਰ, ਦੋ ਦੋ ਦਿਨਾਂ ਦਾ ਦੁੱਧ ਰੋਕ ਕੇ ਵੀਡੀਓ ਬਣਾ ਦਿੰਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਹਨਾ। ਤਾਂ ਹੀ ਮੈਂ ਕਹਿੰਦਾ ਹੁੰਨਾ ਵੀ ਪਸ਼ੂ ਨੂੰ ਨਾ ਉਸ ਤੋਂ ਅਗਲੇ ਦਿਨ ਜਾ ਕੇ ਦੇਖਿਆ ਕਰੋ, ਜਿੱਦੇ ਵੀਡੀਓ ਬਣਦੀ ਆ ਨਾ, ਉਸ ਤੋਂ ਅਗਲੇ ਦਿਨ ਜਾ ਕੇ ਦੇਖਿਆ ਕਰੋ ਵੀ ਪਸ਼ੂ ਦੀ ਕੀ ਹਾਲਤ ਹੁੰਦੀ ਆ। ਉਹ ਇੱਕ ਤਰ੍ਹਾਂ ਦਾ ਜਿਵੇਂ ਆਪਾਂ ਮੰਡੀ 'ਚ ਪਸ਼ੂ ਤਿਆਰ ਕਰਕੇ ਲੈ ਜਾਂਦੇ ਆ, ਇਸ ਤਰ੍ਹਾਂ ਪਸ਼ੂ ਦਾ ਦੁੱਧ ਰੋਕ ਕੇ ਵੀਡੀਓ ਬਣਾਈ ਹੋਈ ਹੁੰਦੀ ਆ ਤੇ ਬਹੁਤ ਵੱਟਾ ਪੈਂਦਾ ਯਾਰ ਜਦੋਂ ਤੁਸੀਂ ਖਾਲੀ ਬਾਜ਼ਾਰ ਤੋਂ। ਹੁਣ ਇਹ ਝੋਟੀ ਆ, ਇਹ ਝੋਟੀ ਦੇਖੋ ਤੁਸੀਂ, ਕੱਲ ਸ਼ਾਮ ਦੀ ਇਹਦੀ ਸੱਤ, ਜਿਵੇਂ ਹੁਣ ਦਿਨ ਵੱਡਿਆ, ਸੱਤ ਵਜੇ ਦੀ ਚਵਾਈ ਹੋਈ ਹੋਈ ਆ ਤੇ ਹੁਣ ਸਵੇਰੇ ਅੱਠ ਵਜੇ ਆਪਾਂ ਵੀਡੀਓ ਬਣਾ ਰਹੇ ਹਾਂ, ਇੱਕ ਘੰਟਾ ਕੀ ਟੱਪਿਆ ਹਨਾ। ਤੇ ਝੋਟੀ ਥੱਲੇ ਕੰਡੇ ਦਾ ਦੁੱਧ ਪੰਦਰਾਂ ਕਿਲੋ ਤਿਆਰੀ ਦਾ। ਜੇ ਗੱਲ ਕਰ ਲਈਏ, ਜੇ ਮੈਂ ਸਰਦੀ ਦਾ ਸੂਆ ਹੁੰਦਾ ਤਾਂ ਵੀਹ ਕਿੱਲੀ ਮੰਨੋ, ਕਿਉਂਕਿ ਤਿੰਨ ਚਾਰ ਕਿਲੋ ਦਾ ਪਸ਼ੂ ਗਰਮੀ ਦੇ ਹਿਸਾਬ ਨਾਲ ਵੱਟਾ ਪਾਉਂਦਾ ਯਾਰ। ਥਣਾਂ ਦਾ ਸਾਈਜ਼ ਜ਼ਰੂਰ ਥੋੜਾ ਜਿਹਾ ਹਲਕਾ ਜਿਹਾ ਇੱਕ ਇੰਚ ਥੋੜਾ ਜਿਹਾ ਜ਼ਿਆਦਾ ਹੋ ਸਕਦਾ ਲੰਬਾਈ 'ਚ, ਪਰ ਧਾਰ ਬਿਲਕੁਲ ਪੋਲੀ ਆ, ਬਿਲਕੁਲ ਪੋਲੀ ਧਾਰ ਆ। ਦੇਖ ਲਓ ਤੁਸੀਂ ਡੰਗ ਤੇ ਜੇ ਕਿਤੇ ਬਾਜ਼ਾਰ ਛੱਡ ਕੇ ਮਈਆਂ ਦੀ ਵੀ, ਪਰ ਆਪਾਂ ਨੇ ਨਾ ਉਹ ਟ੍ਰੈਂਡ ਹੀ ਖਤਮ ਕਰ ਦੇਣਾ ਯਾਰ ਵੀ ਆਪਾਂ ਨੇ ਮਈਆਂ ਬਾਜ਼ਾਰ ਛੱਡ ਕੇ ਵੀਡੀਓ ਨਹੀਂ ਬਣਾਉਣੀ। ਕੋਈ ਵੀ ਭਰਾ ਨਾ, ਬਹੁਤ ਭਰਾ ਕਹਿੰਦੇ ਯਾਰ ਵੀ ਸਾਨੂੰ ਤਿਆਰੀ ਦਾ ਦੁੱਧ ਚਾਹੀਦਾ। ਪੰਦਰਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਦੁੱਧ ਹੈ ਹੁਣ ਇਹਦੇ ਥੱਲੇ, ਤੇ ਐਨ ਜਾਤ ਨਸਲ, ਮੂਹਰੋਂ ਸਿੰਗ ਕੁਆਲਿਟੀ ਆਹ ਦੇਖ ਲਓ, ਆਹ ਚੀਜ਼ ਆ। ਆਹ ਦੇਖੋ ਲੰਬਾਈ ਚੌੜਾਈ ਬਾਹਲੀ ਪੂਰੀ ਅਸਲ ਆ ਯਾਰ। ਤੋਰ ਦੇ ਇੱਕ ਵਾਰੀ ਫੇਰ ਓਏ। ਪੰਦਰਾਂ ਕਿਲੋ ਦੁੱਧ ਕਹਿਣਾ ਸੌਖਾ ਗਰਮੀ 'ਚ ਬਈ, ਕਿਉਂ ਕਹਿਣ ਨੂੰ ਤਾਂ ਵੀਹ ਕਿਲੋ ਵੀ ਕਹੀ ਜਾਂਦੇ ਆ, ਅਠਾਰਾਂ ਵੀ ਕਹੀ ਜਾਂਦੇ ਆ, ਪਰ ਦੁੱਧ ਜਦੋਂ ਬਾਰਾਂ ਤੋਂ ਪਲੱਸ ਮਈਆਂ ਦਿੰਦੀਆਂ ਨਾ ਗਰਮੀ 'ਚ, ਤਾਂ ਅੱਜ ਦੇ ਟਾਈਮ 'ਚ ਉਹ ਵੀ ਜਿਵੇਂ ਕਹਿੰਦੇ ਅੱਕਾਂ ਦਾ ਦੁੱਧ ਸੁੱਕ ਜਾਂਦਾ। ਤੁਸੀਂ ਕੋਈ ਵੀ ਅੱਕ ਦਾ ਉਹ ਤੋੜ ਕੇ ਦੇਖ ਲਿਓ, ਉਹਨਾਂ 'ਚ ਵੀ ਤੁਹਾਨੂੰ ਦੁੱਧ ਨਹੀਂ ਮਿਲੂਗਾ। ਪਸ਼ੂ ਨੂੰ ਪੰਦਰਾਂ ਕਿਲੋ ਦੁੱਧ ਦੇਣਾ ਅੱਜ ਦੇ ਟਾਈਮ 'ਚ, ਉਹ ਵੀ ਖਾਲਾ ਜੀ ਦਾ ਵਾੜਾ ਨਹੀਂ, ਜਾਤ ਹੀ ਦੇਊਗੀ ਜੇ ਕਿਸੇ 'ਚ ਚੰਗੀ ਜਾਤ ਆ। ਜੇ ਕਿਤੇ ਇਹਦਾ ਸਰਦੀ ਦਾ ਸੂਆ ਹੋਵੇ ਤਾਂ ਇਹ ਝੋਟੀ ਵੀਹ ਕਿਲੋ ਦੁੱਧ ਦੇਊਗੀ। ਜੇ ਕਿਤੇ ਇਹ ਝੋਟੀ ਨੂੰ ਮੈਂ ਟਾਈਮ ਲਾ ਕੇ ਵੀਡੀਓ ਬਣਾਤੀ ਤਾਂ ਮੈਨੂੰ ਵੀ ਹੁੰਦਾ ਯਾਰ ਵੀ ਪਸ਼ੂ ਦਾ ਵੀ ਨੁਕਸਾਨ ਹੋਊਗਾ, ਕਿਉਂ ਦੁੱਧ ਤੇ ਨਹੀਂ ਪਸ਼ੂ ਦੁਬਾਰਾ ਛੇਤੀ ਆਉਂਦਾ ਹਨਾ। ਤਾਂ ਕਰਕੇ ਆਪਾਂ ਸਾਰੀਆਂ ਮਈਆਂ ਦੀ ਸਿੰਗਲ ਬਾਜ਼ਾਰ ਵੀਡੀਓ ਬਣਾਈ ਆ ਵੀ ਪਸ਼ੂ ਦਾ ਨੁਕਸਾਨ ਨਾ ਹੋਵੇ। ਪੰਦਰਾਂ ਕਿਲੋ ਦੁੱਧ ਕੰਡੇ ਦਾ। ਜੇ ਇਹਦੇ ਮੁੱਲ ਦੀ ਗੱਲ ਜੇ ਇਹਦੇ ਮੁੱਲ ਦੀ ਗੱਲ ਕਰ ਲਈਏ, ਪੰਦਰਾਂ ਕਿਲੋ ਦੇ ਹਿਸਾਬ ਨਾਲ ਮੁੱਲ ਡੇਢ ਇੱਕ ਪਚਵੰਜਾ ਵੀ ਖੱਪਦਾ, ਪਰ ਆਪਾਂ ਨੇ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਹੀ ਲੈਣਾ। ਪਿੱਛੇ ਕੱਟੀ ਆ ਮਿੱਤਰੋ, ਦਸਾਂ ਦਿਨਾਂ ਦਾ ਸੂਆ। ਕੋਈ ਵੀ ਭਰਾ ਖਰੀਦਣਾ ਚਾਹੁੰਦਾ, ਇੱਕ ਲੱਖ ਪੈਂਤੀ ਹਜ਼ਾਰ ਦੀ ਝੋਟੀ ਦੇ ਦਾਂਗੇ। ਆ ਜਾਓ, ਇਹ ਝੋਟੀ ਨੂੰ ਮੈਂ ਤੁਹਾਨੂੰ ਲਾ ਕੇ ਦਿਖਾਉਣਾ। ਹੁਣ ਤੁਹਾਨੂੰ ਇੱਕ ਹੋਰ ਤਿਆਰ ਦੁੱਧ ਵਾਲਾ ਜਾਨਵਰ ਦਿਖਾਦਾ। ਕੱਦ ਦੇਖ ਲਓ ਤੁਸੀਂ, ਕੀ ਗੱਲਾਂ ਬਾਤਾਂ ਨੇ। ਐ ਤੋਰੀ ਜੱਸੂ ਇਹਨੂੰ ਵੀ ਕਹਿਣਾ।
ਆਹ ਦੇਖ ਲਓ, ਤੀਸਰਾ ਸੂਆ, ਕੱਦ ਨਾ ਸਾਡੇ ਜਿਵੇਂ ਜੱਸੂ ਦਾ ਛੇ ਫੁੱਟ ਤੋਂ ਉੱਤੇ ਆ, ਇਹ ਝੋਟੀ ਦਾ ਵੀ ਕੱਦ ਨਾ ਆਹ ਦੇਖ ਲਓ ਪੂਰਾ। ਇਹ ਇਹਨੂੰ ਲਿਆ, ਇਹਨੂੰ ਕਹਿਣਾ ਇਹਨੂੰ ਲੈ ਜਾ। ਚੌਦਾਂ ਕਿਲੋ ਦੁੱਧ ਕੰਡੇ ਦਾ ਤਿਆਰ ਆ ਤੇ ਦੁੱਧ ਝੋਟੀ ਪੰਦਰਾਂ ਪਲੱਸ ਕਰੂਗੀ। ਤੀਸਰਾ ਸੂਆ, ਕੱਦ ਨਾ ਐਨ ਰੇਲ ਗੱਡੀ ਵਾਂਗੂ, ਇੰਜਣ ਦੇ ਡੱਬੇ ਵਾਂਗੂ ਫੁੱਲ ਉੱਚੀ ਆ। ਆ ਦੇਖੋ, ਜਦੋਂ ਜੱਸੂ ਤੋਰਦਾ ਨਾ ਪਤਾ ਲੱਗਦਾ ਵੀ ਬਾਕੀ ਵੱਡੀ ਆ ਯਾਰ, ਬਾਕੀ ਵੱਡੀ ਆ, ਪਰ ਰੇਟ ਨਹੀਂ ਵੱਡਾ ਕਰਨਾ ਓਏ, ਰੇਟ ਆਪਾਂ ਨੇ ਛੋਟੀ ਰੱਖਣਾ। ਝੋਟੀ ਬਾਹਲੀ ਵੱਡੀ ਆ, ਨਜਾਇਜ਼ ਵੱਡੀ ਬਰੀਡਰ ਝੋਟੀ ਆ। ਲਿਆ ਜੱਸੂ, ਇੱਕ ਵਾਰੀ ਫੇਰ ਤੋਰ ਦੇ ਓਏ ਇਹਨੂੰ, ਇੱਕ ਵਾਰੀ ਫੇਰ ਤੋਰ ਦੇ। ਛੋਟਾ ਸਿੰਗਾ ਕਹਿਣ ਨੂੰ ਇਦਾਂ ਦੀਆਂ ਮਈਆਂ ਦੀਆਂ ਵੀਡੀਓ ਮੈਂ ਆਪ ਖੁਦ ਬਣਾਈਆਂ ਨੇ। ਦੂਸਰਾ ਸੂਏ ਤੋਂ ਨਹੀਂ ਅਗਲਾ ਟੱਪਦਾ, ਸੂਆ ਚਾਹੇ ਇਹਦਾ ਤੀਸਰਾ ਹੋ ਸਕਦਾ ਤੇ ਕਹਿਣ ਨੂੰ ਚਾਹੇ ਦੂਜਾ ਕਹੀ ਜਾਓ ਹਨਾ, ਉਹਦਾ ਕੋਈ ਫਾਇਦਾ ਨਹੀਂ। ਛੋਟਾ ਸਿੰਗ ਹੈ ਤੇ ਝੋਟੀ ਥੱਲੇ ਹੁਣ ਦੁੱਧ ਕੰਡੇ ਦਾ ਦੁੱਧ ਚੌਦਾਂ ਕਿਲੋ ਆ। ਆਹ ਦੇਖ ਲਓ ਲੇਵੇ ਦੀ ਕੁਆਲਿਟੀ, ਬੰਨ੍ਹਦੇ ਉੱਪਰੋਂ ਪਿੱਠ ਪੁੜਾ, ਚੜਾਈ ਚੜੂਈ, ਆਹ ਦੇਖ ਲਓ ਪੂਰੀ ਅਸਲ ਪੂਰੀ ਆ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਜੇ ਕਿਤੇ ਦੁੱਧ ਰੋਕ ਕੇ ਵੀਡੀਓ ਬਣਾ ਦਈਏ ਨਾ, ਫਿਰ ਆਹ ਜਿਹੜਾ ਇਹਦਾ ਲੇਵਾ ਜਿਹਾ ਹਲਦਾ ਫਿਰਦਾ ਨਾ, ਇਹ ਨਹੀਂ ਹਲਦਾ। ਫਿਰ ਜੇ ਆਪਾਂ ਵੀ ਉਹੀ ਗੱਲ ਆ, ਲੇਵੇ ਹੱਲਣੋਂ ਉਹ ਵੀ ਜਾਣਦੇ ਆਪਾਂ ਵੀ ਜੇ ਲੇਵਾ ਵੀ ਨਾ ਹਲਿਆਉਣਾ ਹੋਵੇ ਹਨਾ, ਉਹ ਵੀ ਜਾਣਦੇ ਸਾਰਾ ਕੁਛ ਆ, ਪਰ ਐ ਹੁੰਦਾ ਯਾਰ ਵੀ ਪਸ਼ੂ ਦਾ ਨੁਕਸਾਨ ਨਾ ਹੋਵੇ। ਤੁਸੀਂ ਬਾਡੀ ਦੇਖ ਲਓ ਝੋਟੀ ਦੀ ਵੀ ਕੀ ਗੱਲਾਂ ਬਾਤਾਂ ਨੇ। ਤੇ ਜਿਹੜਾ ਇਹਦਾ ਰੇਟ ਕਰ ਦੂੰਗਾ ਮੈਂ, ਉਹ ਤੁਹਾਨੂੰ ਹੋਰ ਵੀ ਹੈਰਾਨ ਕਰ ਦੂ ਜਿਹੜਾ ਇਹਦਾ ਰੇਟ ਕਰਾਂਗੇ। ਪਿਓਰ ਮੋਹਰਾ ਦਾ ਨਗੀਨਾ ਦੇਖੋ, ਐਨ ਸਿੰਗ ਤੋਂ ਲੈ ਕੇ ਨਾ ਆ ਦੇਖੋ ਐਨ ਛੋਟਾ ਸਿੰਗਾ, ਕੁਆਲਿਟੀ ਵਾਈਜ਼ ਆ, ਥਣਾਂ ਥੁਣਾ ਦੇ ਚੈੱਕ ਕਰ ਲਓ। ਤੇ ਜਿਹੜਾ ਇਹਦਾ ਰੇਟ ਕਰਾਂਗੇ ਲੈ ਮਿੱਤਰੋ, ਇਹ ਤੇ ਇੱਕ ਆਪਣੀ ਪੰਦਰਾਂ ਕਿਲੋ ਤਿਆਰ ਵਾਲੀ ਤੇ ਇੱਕ ਇਹ ਜਾਨਵਰ ਦੇ ਦੋਨਾਂ ਦੇ ਰੇਟ ਇੱਕ ਲੱਖ ਆਪਾਂ ਪੈਂਤੀ ਪੈਂਤੀ ਹਜ਼ਾਰ ਲੈਣਾ। ਜੇ ਤੁਹਾਨੂੰ ਇਹਦਾ ਵੀ ਰੇਟ ਪਸੰਦ ਆਇਆ ਤਾਂ ਲਾਈਕ ਵਾਲਾ ਬਟਨ ਤੇ ਕਮੈਂਟ ਵਾਲਾ ਜ਼ਰੂਰ ਦੱਬਿਓ, ਕਿਉਂਕਿ ਫਿਰ ਫਿਰ ਤੁਹਾਨੂੰ ਮੈਂ ਉਹੀ ਗੱਲ ਕਹਿਣਾ, ਅਸੀਂ ਲਾਈਕ ਤੇ ਸ਼ੇਅਰ ਤੇ ਕਮੈਂਟਾਂ ਦੀ ਭੁੱਖੇ ਆ ਤੁਹਾਡੇ। ਤੇ ਹੁਣ ਗੱਲ ਕਰ ਲਈਏ ਆਹ ਝੋਟੀ ਦੀ, ਇੱਕ ਲੱਖ ਪੈਂਤੀ ਹਜ਼ਾਰ ਚ ਐਡੀ ਝੋਟੀ ਅਗਲਾ ਤੋਕੜ ਵੇਚ ਦਿੰਦੇ ਆ। ਤੁਸੀਂ ਵੀ ਅਕਸਰ ਆਪਾਂ ਦੇਖਦੇ ਹੋ ਹਨਾ ਵੀ ਐਡਾ ਐਦਾਂ ਦੇ ਜਾਨਵਰ ਆਪਾਂ ਨੇ ਵੀ ਆਪਣੇ ਫਾਰਮ ਤੇ ਲੱਖ ਤੋਂ ਬਾਹਰ ਤੋਕੜ ਝੋਟੀਆਂ ਵੇਚੀਆਂ ਨੇ, ਪਰ ਇਹ ਸੱਜਰ ਝੋਟੀ ਉਹ ਵੀ ਉਦੋਂ ਜਦੋਂ ਜੀਰੀ ਲਾਉਣ ਲੱਗ ਰਹੇ ਹੋਣ ਲੋਕ ਹਨਾ, ਤੇ ਜਦੋਂ ਝੋਨਾ ਲੱਗਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਦੁੱਧ ਦੀ ਕਿੰਨੀ ਸ਼ਾਰਟ ਹੁੰਦੀ ਆ। ਹੁਣ ਤਾਂ ਦੋਜੀ ਵੀ ਜੇ ਮਾਰਕੀਟ 'ਚ ਰੇਟ ਅੱਠ ਸੌ ਦਾ ਚੱਲਦਾ ਤਾਂ ਦੂਜੇ ਰੋਜ਼ ਹੀ ਆ ਕੇ ਕਹਿੰਦੇ ਆ ਵੀ ਸਾਨੂੰ ਨੌ ਸੌ ਦੇ ਫੈਂਟ ਦੇ ਰੇਟ ਦੇ ਹਿਸਾਬ ਨਾਲ ਪਾ ਦੇ, ਸਾਨੂੰ ਹਜ਼ਾਰ ਦੇ ਹਿਸਾਬ ਨਾਲ ਪਾ ਦੇ, ਕਿਉਂਕਿ ਯਾਰ ਦੁੱਧ ਹੀ ਨਹੀਂ ਹੈਗਾ, ਕੀ ਅਗਲਾ ਪਾਊਗਾ, ਕੀ ਉਹ ਕਰੂ ਹਨਾ। ਕਿਉਂ ਅੱਜ ਕੱਲ੍ਹ ਥੋੜ੍ਹੀ ਜਿਹੀ ਦੁੱਧ ਦੀ ਸ਼ਾਰਟੇਜ ਹੁੰਦੀ ਆ। ਅੱਜ ਦੇ ਅੱਜ ਦੇ ਰੇਟ 'ਚ ਤੁਸੀਂ ਦੇਖ ਲਓ ਵੀ ਤਿਆਰ ਦੁੱਧ ਵਾਲੀਆਂ ਆਪਾਂ ਤੁਹਾਨੂੰ ਇੱਕ ਲੱਖ ਪੈਂਤੀ ਪੈਂਤੀ ਹਜ਼ਾਰ ਦੇ ਦੇ ਦਾਂਗੇ। ਹੁਣ ਆਹ ਕੁਆਲਿਟੀ ਚੈੱਕ ਕਰਾ ਦੇ, ਦੇਖੀ ਭੁੱਖ ਲੈਂਦੀ ਆ ਦੇਖ ਦੇਖ, ਅਗਲਾ ਕਹਿ ਦਿੰਦਾ ਇਹ ਚੀਜ਼ਾਂ ਪੈਦਾ ਕਰਨ ਵਾਸਤੇ ਪਤਾ ਨਹੀਂ ਬਾਈ ਕਿੰਨੇ ਕੁ ਅਗਲੇ ਨੇ ਸੀਮਨ ਭਰਾਏ ਹੋਣੇ, ਕੀ ਗੱਲਬਾਤ ਹੋਈ ਹੋਣੀ ਹਨਾ। ਤੋਰੀ ਕਰਾਂ ਮੋਟੇ ਮਾੜੀ ਜੀ, ਤੈਨੂੰ ਵੀ ਲੋਕ ਦੇਖ ਲੈਣ। ਆਹ ਚਿਹਰਾ ਵੀ ਅੱਜ ਕੱਲ ਪਹਿਚਾਣਿਆ ਗਿਆ ਪੂਰਾ ਵੀ ਮੋਟਾ ਵੀ ਹੈਗਾ ਕੋਈ ਸ਼ੈ ਹੈ ਨਾ। ਹਾਂ ਓਏ, ਚੜਾਈ ਹੋ ਗਈ ਤੇਰੀ ਫੁੱਲ। ਆਹ ਕੁਆਲਿਟੀ ਵੀ ਕਹਿੰਦੇ ਅੱਜ ਚਰਚਾ 'ਚ ਰਹੂਗੀ ਵੀ ਰਾਮਗੜ੍ਹ ਸੰਧੂਆਂ ਝੋਟੀ ਖੜੀ ਆ ਇੱਕ। ਫਿਰ ਗੱਲਾਂ ਬਾਤਾਂ ਐਂਡ ਨੇ। ਜੇ ਕਿਤੇ ਉਹੀ ਗੱਲ ਹੈ ਮੰਡੀ ਛੱਡਤੀ ਨਾ ਝੋਟੀ, ਜਗਰਾਵਾਂ ਜਗਰੂਆਂ ਮੇਲਾ ਇਕੱਠਾ ਕਰ ਦੂ ਇਹ। ਇਹਦੀ ਪਿੱਠ ਨਹੀਂ ਰਲਦੀ, ਇਹਦਾ ਲੇਵਾ ਨਹੀਂ ਰਲਦਾ ਆਮ ਨਾਲ। ਲਿਆ ਓਏ ਇੱਕ ਵਾਰੀ ਐਨੂੰ ਕਿਹੜਾ ਗੇੜਾ ਹੋਰ ਦਵਾ। ਬਾਹਲੀ ਖੂਬਸੂਰਤ ਜੀ ਚੀਜ਼ ਆ ਯਾਰ। ਮੈਂ ਉਹੀ ਗੱਲ ਆ, ਬਾਹਲੀ ਤਾਰੀਫ ਆਪਾਂ ਨਹੀਂ ਇਹਦੀ ਕਰਦੇ, ਆਪਾਂ ਤੁਹਾਡੇ ਤੋਂ ਕਮੈਂਟਾਂ 'ਚ ਤਾਰੀਫ ਕਰਾਉਣੀ ਹੈ ਇਹਦੀ ਵੀ ਕੀ ਚੀਜ਼ ਆ। ਕਿਹੜਾ ਇਹਨੂੰ ਲਿਆ, ਉਰਾਂ ਨੂੰ ਲਿਆ ਓਏ, ਖੁੱਲੇ ਚ ਆਉਣ ਦੇ ਇਹਨੂੰ, ਖੁੱਲੇ 'ਚ। ਇਹਨੂੰ ਤੰਗ ਜੀ ਜਗ੍ਹਾ ਨਾ ਕਰ, ਇਹਨੂੰ ਤੋਰਨ ਨੂੰ ਥੋੜਾ ਜਿਹਾ ਟਾਈਮ ਦੇ। ਆਹ ਦੇਖਿਓ ਹੁਣ, ਦੇਖਿਓ ਤੁਸੀਂ ਵੀ ਕੀ ਗੱਲਾਂ ਬਾਤਾਂ ਨੇ। ਚਵਾਈ ਫਿਰ ਲੱਗੀ ਹੋਈ ਆ, ਕਾਹਨੂੰ ਗੱਲਾਂ ਛੇੜਦਾ। ਹਾਂ ਹਾਂ, ਐਂ ਦੇਖ ਲਾ ਦੇ ਓਏ, ਉਰਾਂ ਨੂੰ, ਉਰਾਂ ਤੋਂ ਐ ਨੂੰ ਮੋੜ ਲਿਆ ਕੇਰਾ, ਮੋੜ ਲਿਆ ਕੇਰਾ ਇਹਨੂੰ। ਝੋਟੀ ਦਾ ਤੁਹਾਨੂੰ ਪਤਾ ਦੋ ਦੋ ਲੱਖ ਕਰਦੀ ਆ ਵੀ ਦੋ ਲੱਖ ਦੋ ਲੱਖ ਕੋਈ ਇਹਦੇ ਉੱਤੋਂ ਦੀ ਸੁੱਟ ਦੂ। ਐ ਐ ਕਰਦੇ ਹੋ, ਅੰਦਰ ਨੂੰ ਕਰਦੇ, ਪਰ ਆਪਾਂ ਨੇ ਇਹਦਾ ਅੰਦਰ ਨੂੰ ਕਰਦੇ, ਅੰਦਰ ਨੂੰ। ਆਪਾਂ ਨਹੀਂ ਇਹਦਾ ਦੋ ਲੱਖ ਲੈਣਾ, ਆਪਾਂ ਮਾਣ ਕਰਾਂਗੇ ਇਹਦਾ, ਇਹ ਚੋਂ ਮਾਣ ਕਰਾਂਗੇ। ਅੰਦਰ ਲੈ ਚੱਲ, ਲੈ ਚੱਲ। ਝੋਟੀ ਤਾਂ ਦੋ ਲੱਖੇ ਕਹਿੰਦੀ ਆ ਵੀ ਮੈਨੂੰ ਕੋਈ ਦੋ ਲੱਖੇ ਦੇ ਜੋ, ਮੇਰਾ ਹੱਕ ਬਣਦਾ ਇੰਨੇ ਕੁ ਦਾ ਤਾਂ, ਪਰ ਦੋ ਲੱਖ ਨਹੀਂ ਲੈਣਾ। ਇਹ ਝੋਟੀ ਨਾ ਮਿੱਤਰੋ ਕਿਹੜੇ ਭਰਾ ਦੇ ਜਾਊਗੀ, ਉਹੀ ਗੱਲ ਆ ਵੀ ਘਰ ਭਰ ਦੂ ਹਨਾ ਅਗਲੇ ਨੂੰ। ਯਾਰ ਮੈਂ ਪਹਿਲਾਂ ਕਹਿੰਦਾ ਹੁੰਨਾ ਵੀ ਐ ਜੇ ਮਹਿਸੂਸ ਨਹੀਂ ਹੋਣਾ ਯਾਰ ਵੀ ਮੈਂ ਪੈਸੇ ਜ਼ਿਆਦੇ ਲਾਤੇ ਜਾਂ ਮੈਂ ਕਿਸੇ ਗੁਆਂਢੀ ਨੂੰ ਦਿਖਾ ਲਾਂ ਵੀ ਪੈਸੇ ਤਾਂ ਨਹੀਂ ਜ਼ਿਆਦੇ ਲੱਗੇ, ਉਹਨੂੰ ਕਤੀੜ ਨੂੰ ਹਟਾ ਓਏ, ਵੀ ਪੈਸੇ ਜ਼ਿਆਦੇ ਤਾਂ ਨਹੀਂ ਲੱਗੇ ਹਨਾ। ਉਹ ਕੁਆਲਿਟੀ ਆ, ਤੁਸੀਂ ਆਪ ਕਹੋਗੇ ਯਾਰ ਆਪਣੇ ਘਰੇ ਬੰਨ ਕੇ ਵੀ ਵੀ ਯਾਰ ਬਾਕੀ ਆਪਾਂ ਨੇ ਅੱਜ ਤੋਹਫਾ ਖਰੀਦਿਆ, ਵੀ ਆਪਾਂ ਨੇ ਕਿਸੇ ਚੀਜ਼ ਤੇ ਪੈਸੇ ਲਾਏ ਨੇ ਨਾ ਤਾਂ ਮੁੱਲ ਮੋੜੂਗੀ ਇਹ। ਦੂਸਰਾ ਸੂਆ, ਦੁੱਧ ਤੇਰਾਂ ਚੌਦਾਂ ਕਿਲੋ ਹਾਜ਼ਰ ਹੋਊਗਾ, ਅਜੇ ਸੂਆ ਹਫ਼ਤੇ ਤੋਂ ਥੱਲੇ ਥੱਲੀ ਆ। ਤੁਸੀਂ ਆਪ ਮੰਨੋਗੇ ਵੀ ਕੁਆਲਿਟੀ ਖਰੀਦੀ ਆ, ਪੰਦਰਾਂ ਪਲੱਸ ਦੇਊਗੀ। ਮੁੱਲ ਦੋ ਲੱਖ ਦਸ ਹਜ਼ਾਰ ਛੋਟ ਕਰ ਦਈਏ। ਨਹੀਂ ਬਾਹਲੇ ਕਹਿ ਦਿੰਦੇ ਆ ਯਾਰ, ਮੈਂ ਬਾਹਲਾ ਹਾਸਾ ਆਉਂਦਾ ਮੈਨੂੰ ਜਦੋਂ ਵੀਡੀਓ ਤੁਸੀਂ ਵੀ ਦੇਖਦੇ ਹੋਣੇ ਵੀ ਬਾਈ ਕਿੰਨਾ ਮੁੱਲ ਆ, ਵੀ ਬਾਈ ਦੋ ਲੱਖ ਆ, ਚੱਲ ਦੋ ਹਜ਼ਾਰ ਛੱਡ ਦੀ, ਚੱਲ ਛੱਡ ਦਾਂਗੇ। ਐਂ ਜੇ ਦੇਖਦੇ ਨਾ ਤੁਸੀਂ ਵੀਡੀਓ, ਪਰ ਦੋ ਹਜ਼ਾਰ ਨਹੀਂ ਛੱਡਦੇ, ਪੰਜ ਹਜ਼ਾਰ ਵੀ ਨਹੀਂ ਛੱਡਦੇ, ਦਸ ਵੀ ਨਹੀਂ ਛੱਡਦੇ। ਆਪਾਂ ਆਪਾਂ ਇਕੱਠੀ ਦੋ ਲੱਖ ਚੋਂ ਤੀਹ ਹਜ਼ਾਰ ਛੱਡ ਦਾਂਗੇ, ਇੱਕ ਲੱਖ ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਕੋਈ ਵੀ ਭਰਾ ਕਈ ਵਾਰੀ ਹੁੰਦਾ ਨਾ ਅਗਲਾ ਇੱਕੇ ਪਸ਼ੂ ਰੱਖਦਾ, ਤਾਂ ਚੈੱਕ ਗੱਭਣ ਕਰਾ ਦਿਓ, ਇੱਕ ਲੱਖ ਤੀਹ ਹਜ਼ਾਰ ਦੀ ਵਾਪਸ ਵੀ ਲੈ ਲਾਂਗੇ। ਇਹ ਵੀ ਦਾਵਾ ਵੀ ਅਗਲਾ ਚੈੱਕ ਕੇ ਹੱਥ ਜਾਂ ਪਵਾ ਦੇ ਵੀ ਤਿੰਨ ਕੁ ਮਹੀਨੇ ਦੀ ਚੈੱਕ ਹੋ ਗਈ, ਇੱਕ ਲੱਖ ਤੀਹ ਹਜ਼ਾਰ ਦੀ ਇਹ ਆਪਾਂ ਵਾਪਸ ਵੀ ਲੈ ਲਾਂਗੇ। ਇੱਕ ਲੱਖ ਸੱਤਰ ਹਜ਼ਾਰ ਦਾ ਆਹ ਠੰਡੀ ਸੀਲ ਤੋਹਫਾ ਦੇ ਦਾਂਗੇ। ਤੇ ਬਾਕੀ ਜਾਨਵਰ ਇਦਾਂ ਦੇ ਰੋਜ਼ ਹੀ ਡੇਲੀ ਵੀਡੀਓ ਪਾਉਂਦੇ ਰਹਾਂਗੇ। ਕੋਈ ਵੀ ਭਰਾ ਨੇ ਕੋਈ ਪਸ਼ੂ ਖਰੀਦਣਾ, ਕੋਈ ਅਦਰ ਸਟੇਟ ਚੋਂ ਆਉਣਾ ਚਾਹੁੰਦਾ ਤਾਂ ਰਹਿਣ ਦਾ, ਖਾਣ ਦਾ, ਪੀਣ ਦਾ ਸਾਰਾ ਪ੍ਰਬੰਧ ਮਿਲੂਗਾ। ਕੋਈ ਵੀ ਭਰਾ ਕਿੱਥੇ ਵੀ ਆਪਣੀ ਵੀਡੀਓ ਦੇਖਦਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰਿਓ, ਕਿਉਂਕਿ ਕੰਮ ਕਰਨ ਦਾ ਫਿਰ ਉਤਸ਼ਾਹ ਆਉਂਦਾ ਤਾਂ ਨਜ਼ਾਰਾ ਆਉਂਦਾ। ਉਹ ਕੰਮ ਨਹੀਂ ਹੈਗਾ ਵੀ ਕਮੈਂਟ ਚਾਲੂ ਰੱਖਿਆ ਤਾਂ ਤੁਹਾਡੇ ਵਾਸਤੇ ਰੱਖਿਆ ਵੀ ਤੁਸੀਂ ਕਮੈਂਟ ਕਰ ਸਕਦੇ ਹੋ, ਹਨਾ। ਬੈਡ ਕਮੈਂਟ ਵੀ ਕਰ ਸਕਦੇ ਹੋ, ਕੋਈ ਗੱਲ ਨਹੀਂ, ਉਹ ਵੀ ਤੁਹਾਡੀ ਇੱਛਾ। ਤੇ ਸਾਰੇ ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਆ ਪੁਰਾਣੇ ਸਮੇਂ ਤੋਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਕਦੇ ਵੀ ਪਸ਼ੂ ਖਰੀਦਣਾ ਜਾਂ ਵੇਚਣਾ ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਆਪਣੀ ਵੀਡੀਓ ਨਾਲ ਜੁੜੇ ਰਹੋ। ਤੁਹਾਨੂੰ ਚੰਗੇ ਵਪਾਰੀ ਬਣਾ ਦਾਂਗੇ ਆਪਾਂ ਜੇ ਤੁਸੀਂ ਆਪਣਾ ਚੈਨਲ ਨਾਲ ਜੁੜੇ ਰਹੋਗੇ, ਹਨਾ, ਨਾਲ ਦੀ ਨਾਲ ਦੇਖਦੇ ਰਹੋਗੇ ਤਾਂ ਤੁਹਾਨੂੰ ਉਹ ਤਕਨੀਕਾਂ ਦੱਸ ਦਾਂਗੇ ਵੀ ਤੁਸੀਂ ਇੱਕ ਚੰਗੇ ਫਾਰਮਰ, ਚੰਗੇ ਵਪਾਰੀ ਬਣ ਜਾਓਗੇ। ਅਸੀਂ ਤਾਂ ਇਹਦਾ ਪਰ ਸਿੱਖਦਾ ਦਾ ਬੰਦਾ ਸਾਰੀ ਉਮਰ ਰਹਿੰਦਾ, ਇਹਦਾ ਐਂਡ ਨਹੀਂ ਆਉਂਦਾ। ਠੀਕ ਹੈ ਜੀ, ਅੱਜ ਦੀ ਵੀਡੀਓ ਚ ਇੰਨੀ, ਫੇਰ ਮਿਲਾਂਗੇ ਕਦੇ ਨਵੀਆਂ ਝੋਟੀਆਂ ਦੇ ਨਾਲ। ਤਦ ਤੱਕ ਲਈ ਸ਼ੁਕਰੀਆ, ਧੰਨਵਾਦ, ਆਦਾਬ, ਸਤਿ ਸ੍ਰੀ ਅਕਾਲ।